ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਤ ਚਲੋ ਵਧੀਆ ਰਿਆ ਸਾਰਾ ਕੁਝ ਲੇਕਿਨ ਹੁਣ ਜਿਹੜਾ ਪਾਣੀ ਐ ਇਹ ਤੁਸੀਂ ਆਪ ਦੇਖ ਸਕਦੇ ਹੋ ਇਹ ਗੰਨੇ ਦੇ ਖੇਤ ਨੇ ਗੰਨੇ ਦੇ ਖੇਤ ਡੁੱਬ ਚੁੱਕੇ ਆ ਪਾਣੀ ਬਹੁਤ ਜ਼ਿਆਦਾ ਹੋ ਚੁੱਕਾ ਹੁਣ ਤੁਸੀਂ ਬੰਨ੍ਹ ਦੇ ਉੱਤੇ ਕੰਮ ਚਾਲੂ ਆ ਤੇ ਜਿੱਥੇ ਜਿੱਥੇ ਕੋਈ ਤੁਸੀਂ ਬਹਿ ਰਹੀ ਆ ਉਹਨੂੰ ਬੰਨਣ ਵਾਸਤੇ ਮੁੰਡੇ ਲੱਗੇ ਆ ਤੇ ਵੱਧ ਤੋਂ ਵੱਧ ਲਾਕੇ ਦੀਆਂ ਸੰਗਤਾਂ ਪਹੁੰਚੋ ਪਿੰਡ ਆਦੀਆਂ ਜਿਲ੍ਹਾ ਗੁਰਦਾਸਪੁਰ ਭਾਈ ਸਾਹਿਬ ਆਈ ਦੀ ਕੀਤੀ ਫਟੇ ਆ ਜੜਾ ਭਈ ਬਾਹਰਲੇ ਪਿੰਡਾਂ ਦੇ ਵਿੱਚੋਂ ਸਾਨੂੰ ਆ ਫੋਨਾਂ ਦੇ ਉੱਤੇ ਸਾਡੇ ਪਿੰਡ ਵਾਲਿਆਂ ਨਾਲ ਸਾਰਿਆਂ ਨਾਲ ਗੱਲਬਾਤ ਹੋਣ ਈ ਆ ਆ ਦੱਸਦੀ ਹੈ ਕਿ ਬਾਬਾ ਲਖਵਿੰਦਰ ਸਿੰਘ ਜੀ ਐਸ ਵੇਲੇ ਲਾਈਵ ਚੱਲਣ ਡਿਆ ਇਹਨਾਂ ਦਾ ਤੇ ਪਾਣੀ ਦੀ ਜਿਹੜੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਆ ਵੱਧ ਤੋਂ ਵੱਧ ਬੰਦੇ ਆਓ ਇੱਥੇ ਤੋਂ ਵੱਧ ਬੰਦੇ ਇੱਥੇ ਪਹੁੰਚ ਜਾਓ ਨਹੀਂ ਤੇ ਤੁਸੀਂ ਟੁੱਟ ਗਈ ਦਾ ਵੱਡਾ ਨੁਕਸਾਨ ਹੋ ਜਾਣਾ ਜੇ ਕੋਈ ਘਰਾਂ ਜੇ ਨਾ ਬਿਓ ਤਗੜੇ ਹੋ ਕੇ ਵੀ ਆ ਲਾਈਵ ਤੁਸੀਂ ਵੇਖ ਰਹੇ ਹੋ ਨਾਲ ਸ਼ੇਅਰ ਵੀ ਕਰੀ ਜਾਇਓ ਇਹਨੂੰ ਟਰੈਕਟਰ ਟਰਾਲੀਆਂ ਲਿਆਓ ਕਈਆਂ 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 ਬੋਰੀਆਂ ਖਾਲੀ ਜਿਨ੍ਹਾਂ ਦੇ ਘਰਾਂ 'ਚ ਪਈਆਂ ਲੈ ਕੇ ਆਜੋ ਨਹੀਂ ਤੇ ਤੁਸੀਂ ਬਹੁਤ ਜਲਦੀ ਟੁੱਟਣ ਵਾਲੀ ਜੇ ਆਹ ਬੇਤ ਜਿੜਵਾਣੀ ਪੰਜ-ਸੱਤ ਮਿੰਟ ਦੀ ਗੇਮ ਜੇ ਆਹ ਲਾਈਵ ਨੂੰ ਸ਼ੇਅਰ ਕਰਾਂ ਹੁੰਦਾ ਵੱਧ ਤੋਂ ਵੱਧ ਕਰ ਦਿਓ ਵਾਇਗੁਰ ਜਿੱਕਾ ਖਾਲਸਾ ਵੱਡਾ ਟਰੈਕਟਰ ਲੂਣਿਆ ਤੋਂ ਵੀਰ ਲੂਣਿਆ ਤੋਂ ਜੱਗਾ ਆ ਗਿਆ ਵਾ ਆਹ ਹੋਰ ਵੀ ਵੀਰ ਜਿਹੜੇ ਆ ਰਹੇ ਉਹਨਾਂ ਦਾ ਧੰਨਵਾਦ ਜਿਹੜੇ ਕਿਥੇ ਉਹ ਲੂਣਿਆ ਤੋਂ ਵਾਲਾ ਸਾਹਿਬ ਦੀ ਖਲੋਤੇ ਨੇ ਹੋਰ ਵੀ ਵੀਰਾਂ ਨੂੰ ਬੇਨਤੀ ਆ ਪਈਆ ਲੂਣਿਆਂ ਵਾਲੇ ਛੰਨਿਆਂ ਵਾਲੇ ਫਲਗਣਾ ਵਾਲੇ ਜਿੱਥੋਂ ਜਿੱਥੋਂ ਤੱਕ ਵੀ ਇਹ ਲਾਈਵ ਸ਼ੇਅਰ ਕਰੋ ਨਾਲੇ ਜਿੰਨਾ ਹੁੰਦਾ ਤੇ ਵੱਧ ਤੋਂ ਵੱਧ ਦੁਨੀਆ ਇਸੇ ਪਹੁੰਚਾਓ ਪਰ ਵੇਖੋ ਸੰਗਤ ਕਿੱਦਾਂ ਸੰਗਤ ਵੇਖੋ ਦਸਾਂ 12 ਲੰਡਾਂ ਦੀ ਗੇਮ ਰਹਿ ਗਈ ਏ ਆਓ ਯਾਰ ਮੋਟੋ ਜਲਦੀ ਜੇ ਦੇ ਚੱਲੋ ਮੋ ਜਲਦੀ ਨਾਲ ਜਲਦੀ ਸੰਗਤ ਦੀ ਪਹੁੰਚੋ